ਕਿੰਨੇ ਪੈਸੇ ਹੋ ਗਏ?
70 ਰੁਪਏ।
ਕੀ ਹੋ ਗਿਆ? ਦਿਮਾਗ ਸੈੱਟ ਆ ਤੁਹਾਡਾ?
ਕੀ ਕਹਿ ਰਹੇ ਹੋ ਵੀਰੇ? 70 ਦਾ ਹੀ ਆ ਇਹ।
ਉਹ 50 ਰੁਪਏ ਦਾ ਲੈਣਾ ਮੈਂ ਇਹ ਆਨਲਾਈਨ ਵੀ, ਨਾਲੇ ਗੁੜ ਮੰਡੀ ਵੀ 50 ਦਾ ਹੀ ਮਿਲਦਾ ਵਾ।
ਵੀਰੇ, 50 ਰੁਪਏ ਦਾ ਨਹੀਂ, 70 ਰੁਪਏ ਦਾ ਹੀ, 70 ਰੁਪਏ ਦਾ ਹੀ ਅਸੀਂ ਵੇਚਦੇ ਹਾਂ।
ਉਹ ਤਾਂ ਹੀ ਤੁਹਾਡੇ ਕੋਲ ਕੋਈ ਆਂਦਾ ਨਹੀਂ। ਵੀਰੇ, ਕਿੰਨੇ ਪੈਸੇ ਹੋਏ ਯਾਰ?
ਕੀ ਚੀਜ਼ ਆ?
100 ਰੁਪਏ।
ਵੀਰੇ, 70 ਰੁਪਏ।
ਕਿਹਨੇ ਕਿਹਾ 70 ਦੀ ਇਹ?
ਅਸੀਂ ਕਹਿ ਰਹੇ ਹਾਂ ਵੀਰੇ।
ਤੁਹਾਡੇ ਕਹਿਣ ਨਾਲ ਕੀ ਹੈ? ਆਨਲਾਈਨ ਮੈਂ 50 ਦੀ ਮੰਗਾਨਾ ਵਾ, ਗੁੜ ਮੰਡੀ ਵੀ 50 ਦੀ ਮਿਲਦੀ ਹੈ।
ਉਹ ਵੀਰੇ, ਕਿਤੇ ਨਹੀਂ 50 ਦੇ ਮਿਲਦੇ।
ਉਹ ਵੀਰੇ, ਸੇਮ ਪੈਕਿੰਗ ਆ, ਉਹੀ ਹੈ, 70 ਹੀ ਉਹਦੇ ਲਿਖਿਆ ਹੁੰਦਾ ਵਾ ਤੇ ਤੁਸੀਂ ਪ੍ਰਿੰਟ ਦੀ ਵੇਚੀ ਜਾਂਦੇ ਹੋ।
ਤੇ ਵੀਰੇ, 5 ਰੁਪਏ ਬਚਣੇ ਆ, ਅਸੀਂ ਨਹੀਂ, ਅਸੀਂ ਦੁਕਾਨਦਾਰੀ ਵੀ ਤਾਂ ਚਲਾਣੀ ਹੈ।
ਓਏ ਰੱਬ ਰੱਬ ਕਰੋ, ਝੂਠ ਘੱਟ ਬੋਲੋ। ਸਾਰੇ ਪੈਸੇ ਮੇਰੇ ਤੋਂ ਹੀ ਕਮਾ ਲੈਣੇ ਆ? ਆ ਚੱਕੋ 50 ਰੁਪਏ।
ਉਹ ਨਹੀਂ ਵੀਰੇ, 50 ਨਹੀਂ, ਵਾਰਾ ਨਹੀਂ ਖਾਣੇ ਸਾਨੂੰ।
ਵਾਰਾ ਕਿਉਂ ਨਹੀਂ ਖਾਣੇ ਯਾਰ?
ਵੀਰੇ, 20 ਰੁਪਏ ਹੋਰ ਦੇ ਦਿਓ।
ਕਾਹਤੋਂ ਦੇ ਦੋ ਯਾਰ? ਇਹ ਮੇਰੇ ਦਰਖਤ ਥੋੜੀ ਲੱਗਾ ਵਾ ਨੋਟਾਂ ਦਾ ਜਿਹੜਾ ਤੁਹਾਨੂੰ ਦੇਈ ਜਾਵਾਂ।
ਵੀਰੇ, ਅੱਗੇ ਨਹੀਂ ਕੋਈ ਗਾਹਕ ਹੈਗਾ, ਤੁਸੀਂ ਵੀ ਘਾਟਾ ਪਾ ਕੇ ਚਲੇ।
ਤੇ ਗਾਹਕ ਹੈ ਨਹੀਂ, ਸਾਰੇ ਪੈਸੇ ਮੇਰੇ ਤੋਂ ਹੀ ਕਮਾਣੇ ਆ ਤੂੰ? ਆਪੇ ਦੇਖੋ ਯਾਰ, ਮੈਨੂੰ ਨਹੀਂ ਪਤਾ ਹੈਗਾ।
ਵੀਰੇ, ਆਹ ਕੀ ਯਾਰ, ਸਵੇਰ ਦਾ ਇੱਕ ਕਸਟਮਰ ਆਇਆ, ਉਹ ਵੀ ਘਾਟਾ ਪਾ ਕੇ ਚਲਾ ਗਿਆ। ਨੇਹਾ, ਇਹ ਭਾਜੀ ਪਹਿਲਾਂ ਵੀ ਕਦੇ ਆਏ ਆਪਣੇ ਕੋਲੇ?
ਹਾਂਜੀ ਵੀਰੇ। ਨਹੀਂ ਵੀਰੇ, ਪਹਿਲੀ ਵਾਰ ਹੀ ਆਏ ਨੇ।
ਮੈਂ ਵੀ ਕਹਾਂ, ਦੇਖੇ ਤਾਂ ਹੈ ਨਹੀਂ ਕਦੇ। ਜਾਂ ਦੇਖੀ ਯਾਰ ਕਿੱਧਰ ਨੂੰ ਗਏ ਆ।
ਵੀਰੇ, ਆਹ ਦੇਖਿਓ, ਉੱਥੇ ਰਾਸਤੇ 'ਚ ਪਿਆ ਹੋਇਆ ਸੀਗਾ।
ਆਹ ਕਿਹਦਾ? ਇਹ ਤਾਂ ਉਹੀ ਭਾਜੀ ਨੇ ਜਿਹੜੇ ਹੁਣੇ ਆਏ ਸੀਗੇ।
ਹਾਂਜੀ ਵੀਰੇ, ਉਹੀ ਨੇ।
ਹਾਏ, ਕਿੰਨੇ ਇਹਦੇ ਵਿੱਚ ਕਾਰਡ ਵੀ ਨੇ। ਇਹ ਤਾਂ ਕੈਸ਼ ਵੀ ਬਹੁਤ ਪਿਆ ਵਾ। ਇੱਥੇ ਬਾਹਰ ਪਿਆ ਸੀਗਾ ਇਹ?
ਹਾਂਜੀ ਵੀਰੇ, ਦੁਕਾਨ ਦੇ ਬਾਹਰ ਹੀ ਪਿਆ ਸੀਗਾ।
ਇਹਦੇ ਵਿੱਚ ਤਾਂ ਆਧਾਰ ਕਾਰਡ ਵੀ ਆ, ਇਹਦੇ ਤੇ ਤਾਂ ਐਡਰੈਸ ਵੀ ਆ ਭਾਜੀ ਦਾ।
ਹਾਂਜੀ ਵੀਰੇ।
ਵੀਰੇ, ਤੁਸੀਂ ਕਿੱਥੇ ਸੀਗੇ? ਮੈਂ ਕਦੋਂ ਦੀ ਫੋਨ ਟਰਾਈ ਕਰਦੀ ਪਈ ਹਾਂ, ਤੁਸੀਂ ਮੇਰਾ ਇੱਕ ਵੀ ਫੋਨ ਨਹੀਂ ਚੱਕਦੇ ਪਏ।
ਕਿਉਂ ਚੱਕਾਂ ਫੋਨ ਤੇਰਾ?
ਵੀਰੇ, ਤੁਹਾਨੂੰ ਮੈਂ ਇੱਕ ਸਮਾਨ ਲਿਆਉਣ ਨੂੰ ਭੇਜਿਆ ਸੀ, 2 ਘੰਟੇ ਲਾਤੇ ਤੁਸੀਂ।
ਆ ਫੜ ਤੇਰਾ ਸਮਾਨ। ਤੇਰੇ ਸਮਾਨ ਦੇ ਚੱਕਰ 'ਚ ਨੁਕਸਾਨ ਕਰਾ ਲਿਆ ਇੰਨਾ ਮੈਂ।
ਸਮਾਨ ਕੀ ਹੋ ਗਿਆ?
ਕੀ ਹੋ ਗਿਆ? ਸਮਾਨ ਲੈਣ ਗਿਆ ਸੀ, ਪਰਸ ਗਿਰ ਗਿਆ ਵਾ, ਉਹ 'ਚ ਸਾਰੇ ਕਾਰਡ, ਸਾਰੇ ਡਾਕੂਮੈਂਟ ਤੇ 3800 ਰੁਪਏ ਕੈਸ਼ ਵੀ ਸੀਗਾ।
ਵੀਰੇ, ਫਿਰ ਕੀ ਹੁੰਦਾ, ਮਿਲ ਜੂਗਾ ਪਰਸ।
ਕਿੱਥੋਂ ਮਿਲ ਜੂਗਾ? 2 ਘੰਟੇ ਹੋ ਗਏ ਮੈਨੂੰ ਲੱਭਦੇ ਨੂੰ।
ਵੀਰੇ, ਜੇ ਕਿਸੇ ਚੰਗੇ ਇਨਸਾਨ ਦੇ ਹੱਥ ਲੱਗੂ ਨਾ, ਫਿਰ ਤਾਂ ਮਿਲ ਹੀ ਜਾਊਗਾ।
ਉਹ ਸਿਮਰਨ, ਉਹ ਜ਼ਮਾਨਾ ਨਹੀਂ ਹੈਗਾ। ਪੈਸੇ ਦੇਖ ਕੇ ਵੱਡੇ ਵੱਡੇ ਨੀਤ ਵਿਗੜ ਜਾਂਦੀ ਆ। ਨਾਲੇ ਹੁਣ ਮੈਨੂੰ ਸਾਰੇ ਕਾਰਡ ਬਲੌਕ ਕਰਵਾਉਣੇ ਪੈਣੇ ਆ। ਜੇ ਕਿਸੇ ਦੇ ਹੱਥ ਲੱਗ ਗਏ, ਕੈਸ਼ ਤਾਂ ਜਿਹੜਾ ਗਿਆ ਗਿਆ, ਕਾਰਡ ਚੋਂ ਵੀ ਪੈਸੇ ਕਢਾ ਲੈਣੇ ਆ।
ਵੀਰੇ, ਦੁਨੀਆ ਤੇ ਨਾ ਚੰਗੇ ਇਨਸਾਨ ਹੈਗੇ ਆ।
ਉਹ ਤੂੰ ਨਾ।
ਆਹ ਦੇਖੋ, ਆਹ ਲਓ।
ਤੇਰੇ ਕੋ ਕਿੱਥੋਂ ਆ ਗਿਆ ਇਹ?
ਵੀਰੇ, ਜਿਹੜੇ ਤੁਸੀਂ ਦੁਕਾਨ 'ਤੇ ਸਮਾਨ ਲੈਣ ਗਏ ਸੀ ਨਾ, ਉਹੀ ਵੀਰਾ ਆਇਆ ਸੀਗਾ। ਉਹਨਾਂ ਨੇ ਕਿਹਾ ਕਿ ਤੁਸੀਂ ਸਮਾਨ ਉਹਨਾਂ ਦੀ ਦੁਕਾਨ ਤੋਂ ਲੈ ਰਹੇ ਸੀ ਅਤੇ ਪਰਸ ਉੱਥੇ ਡਿੱਗ ਗਿਆ ਤੁਹਾਡਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੌਣ?
ਮੇਰੀ ਨਾ ਇੱਥੇ ਦੁਕਾਨ ਹੈ ਜੀ, ਦੋ ਗਲੀਆਂ ਛੱਡ ਕੇ।
ਹਾਂਜੀ।
ਅਤੇ ਆਹ ਦੇਖਿਓ, ਤੁਹਾਡਾ ਹੀ ਆ ਐਡਰੈਸ, ਦੇਖਿਓ, ਆਹੀ ਸੀਗਾ।
ਹਾਂਜੀ ਵੀਰੇ, ਇਹ ਤਾਂ ਮੇਰੇ ਵੀਰੇ ਦਾ ਆਧਾਰ ਕਾਰਡ ਆ। ਇਹ ਤੁਹਾਡੇ ਕੋਲ ਕਿਵੇਂ ਆਇਆ? ਨਾਲੇ ਮੇਰਾ ਵੀਰਾ ਕਿੱਥੇ ਆ?
ਵੀਰਾ ਤਾਂ ਪਤਾ ਨਹੀਂ ਜੀ, ਮੇਰੇ ਕੋਲ ਤਾਂ ਨੰਬਰ ਵੀ ਨਹੀਂ ਸੀਗਾ। ਆਹ ਉਹਨਾਂ ਦਾ ਨਾ ਪਰਸ ਹੈ।
ਪਰ ਇਹ ਤੁਹਾਨੂੰ ਕਿਵੇਂ ਮਿਲਿਆ?
ਉਹ ਉਹ ਮੇਰੀ ਦੁਕਾਨ 'ਤੇ ਨਾ ਸਮਾਨ ਲੈਣ ਆਏ ਸੀਗੇ ਅਤੇ ਜਦੋਂ ਉਹ ਨਿਕਲੇ ਨਾ, ਉਹਨਾਂ ਦਾ ਜਿਹੜਾ ਵੈਲਟ ਆ ਉੱਥੇ ਗਿਰ ਗਿਆ ਅਤੇ ਮੈਂ ਉੱਦਾਂ ਹੀ ਵਾਪਸ ਕਰਨ ਆਇਆ। ਤੁਸੀਂ ਆਹ ਕਾਰਡ ਅਤੇ ਉਹਨਾਂ ਦੇ ਪੈਸੇ ਚੈੱਕ ਕਰ ਲਓ। ਜਿਵੇਂ ਗਿਰਿਆ ਸੀ ਉੱਦਾਂ ਹੀ ਮੈਂ ਚੱਕ ਕੇ ਵਾਪਸ ਕਰਨ ਆ ਗਿਆ। ਮੈਨੂੰ ਨਹੀਂ ਪਤਾ ਇਹਦੇ ਵਿੱਚ ਕਿੰਨੇ ਪੈਸੇ ਸੀ, ਪਰ ਜਿੰਨੇ ਸੀਗੇ ਉਨੇ ਹੀ ਆ। ਠੀਕ ਹੈ, ਉਹਨਾਂ ਦੇ ਜ਼ਰੂਰੀ ਕਾਗਜ਼ਾਤ ਵੀ ਨੇ ਅਤੇ ਕਾਰਡਸ ਵੀ ਨੇ।
ਠੀਕ ਹੈ।
ਤੁਸੀਂ ਉਹਨਾਂ ਨੂੰ ਫੋਨ ਕਰਕੇ ਕਹਿ ਦਿਓ, ਐਵੇਂ ਫਿਕਰ ਕਰਦੇ ਹੋਣਗੇ।
ਠੀਕ ਹੈ ਵੀਰੇ, thank you. ਵੀਰੇ ਦੇ ਬਹੁਤ ਜ਼ਰੂਰੀ ਕਾਰਡ ਨੇ, thank you ਤੁਸੀਂ ਦੇ ਦਿੱਤੇ।
ਹਾਂਜੀ, ਮੈਨੂੰ ਪਤਾ ਜੀ, ਇਹ 'ਚ ਬਹੁਤ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਇਸ ਕਰਕੇ ਮੈਂ ਮੋੜਨ ਆ ਗਿਆ ਜੀ।
ਹਾਂਜੀ, ਆ ਜਾਓ ਵੀਰੇ, ਚਾਹ ਪਾਣੀ ਪੀ ਜਾਓ।
ਨਹੀਂ ਭੈਣੇ, thank you. ਤੁਸੀਂ ਆਪਣਾ ਧਿਆਨ ਰੱਖੋ ਅਤੇ ਜੇ ਕੋਈ ਚੀਜ਼ ਦੀ ਲੋੜ ਹੋਵੇ ਤਾਂ ਮੇਰੀ ਦੁਕਾਨ 'ਤੇ ਲੈ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਕੈਸ਼ ਵੀ ਪੂਰਾ ਵਾ 3800।
ਹਾਂਜੀ ਵੀਰੇ, ਸਾਰਾ ਸਮਾਨ ਪੂਰਾ ਮੈਂ ਦੇਖਿਆ ਸੀਗਾ।
ਪਰ ਮੈਂ ਤਾਂ ਉਹਨਾਂ ਨਾਲ ਬੜਾ ਮਿਸਬਿਹੇਵ ਕਰਕੇ ਆਇਆ ਵਾਂ।
ਕੀ ਵੀਰੇ?
ਕੁਛ ਨਹੀਂ, ਤੂੰ ਬੈਠ, ਮੈਂ ਆਇਆ 10 ਮਿੰਟ 'ਚ।
ਚੱਲੇ ਕਿੱਥੇ ਹੋ?
ਆਇਆ ਮੈਂ।
ਹਾਂਜੀ ਵੀਰੇ।
ਭਾਈ, ਤੁਹਾਡਾ ਧੰਨਵਾਦ ਕਰਨ ਆਇਆ ਸੀ ਤੇ ਸੌਰੀ ਮੰਗਣ ਆਇਆ ਸੀ।
ਕਿਸ ਚੀਜ਼ ਦਾ ਵੀਰੇ ਧੰਨਵਾਦ?
ਭਾਜੀ, ਤੁਸੀਂ ਮੇਰਾ ਪਰਸ ਲੁਟਾਇਆ। ਮੈਂ ਤਾਂ 2 ਘੰਟੇ ਪਾਗਲ ਹੋ ਗਿਆ ਸੀ ਲੱਭ ਲੱਭ ਕੇ। ਪੈਸੇ ਵੀ ਵਿੱਚ ਪੂਰੇ ਨੇ ਤੇ ਡਾਕੂਮੈਂਟ ਵੀ ਪੂਰੇ ਨੇ।
ਉਹ ਤਾਂ ਵੀਰੇ ਕੁੜੀ ਨੇ ਦੇਖ ਲਿਆ, ਇੱਥੇ ਗਿਰਿਆ ਪਿਆ ਸੀ। ਸ਼ੁਕਰ ਕਰੋ ਕਿਸੇ ਦੇ ਹੱਥ ਨਹੀਂ ਲੱਗਿਆ। ਕੁੜੀ ਚੱਕ ਕੇ ਅੰਦਰ ਲਿਆਈ ਅਤੇ ਇਹਦੇ ਵਿੱਚ ਤੁਹਾਡੇ ਪ੍ਰੂਫ ਸੀ। ਪ੍ਰੂਫ ਦੇਖ ਕੇ ਐਡਰੈਸ ਸੀਗਾ ਅਤੇ ਮੈਂ ਘਰੇ ਫੜਾਇਆ। ਇਹ ਨਹੀਂ ਵੀਰੇ, ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ।
ਇਹ ਤਾਂ ਵੀਰੇ ਇਨਸਾਨੀਅਤ ਹੈ, ਇਹ ਤਾਂ ਸਾਡੀ ਇਮਾਨਦਾਰੀ ਹੈ। ਅਸੀਂ ਉਹ ਤਾਂ ਚੀਜ਼ ਆਪਣੇ ਸੰਸਕਾਰਾਂ ਨੂੰ ਨਹੀਂ ਤਾਂ ਭੁੱਲ ਸਕਦੇ।
ਨਾਲੇ ਵੀਰੇ ਸੌਰੀ, ਮੈਂ ਤੁਹਾਡੇ ਨਾਲ ਇੰਨਾ ਮਿਸਬਿਹੇਵ ਕੀਤਾ, ਪਰ ਤੁਸੀਂ ਫਿਰ ਵੀ ਮੇਰਾ ਚੰਗਾ ਹੀ ਕੀਤਾ।
ਵੀਰੇ ਉਹ ਅਲੱਗ ਚੀਜ਼ ਹੈ, ਸਾਡਾ ਵਪਾਰ ਹੈ।
ਆਹ ਤੁਹਾਡੇ 20 ਰੁਪਏ ਨਾਲੇ ਵੀਰੇ।
ਇਹੀ ਵੀਰੇ ਤੁਸੀਂ ਪਹਿਲਾਂ ਦੇ ਜਾਂਦੇ, ਕੀ ਪਤਾ ਤੁਹਾਡਾ ਨੁਕਸਾਨ ਵੀ ਨਾ ਹੁੰਦਾ। ਇਹ ਤਾਂ ਵੀਰੇ ਰੱਬ ਨੇ ਕੁਛ ਨਾ ਕੁਛ ਨਾ ਦਿਖਾਉਣਾ ਹੁੰਦਾ। ਨਾਲੇ ਤੁਸੀਂ ਜਿਹੜਾ ਮਿਸਬਿਹੇਵ ਦੀ ਗੱਲ ਕਰਦੇ ਹੋ ਨਾ, ਸਾਡੇ ਨਾਲ ਤਾਂ ਰੋਜ਼ ਹੁੰਦਾ। ਅਸੀਂ ਹੈਗੇ ਹਾਂ ਹਾਰੇ ਹੋਏ ਦੁਕਾਨਦਾਰ। ਪਿਛਲੇ 2-3 ਸਾਲਾਂ ਤੋਂ ਨਾ ਲੋਕੀ ਔਨਲਾਈਨ ਵੱਲ ਭੱਜੀ ਜਾਂਦੇ ਆ, ਆਹ ਵੀ ਮੰਗਵਾ ਲਿਆ, ਉਹ ਵੀ ਮੰਗਵਾ ਲਿਆ। ਦੁਕਾਨਦਾਰ ਅਤੇ ਕਸਟਮਰ ਦਾ ਇੱਕ ਨਾ ਰਿਸ਼ਤਾ ਹੁੰਦਾ ਸੀਗਾ, ਉਹ ਖਤਮ ਹੁੰਦਾ ਜਾ ਰਿਹਾ। ਬੰਦਾ ਲੰਘਦਾ ਵੜਦਾ ਆਵਾਜ਼ ਮਾਰ ਕੇ ਲੰਘਦਾ ਸੀ, ਉੱਦਾਂ ਹਾਲ ਚਾਲ ਪੁੱਛਦਾ ਸੀ, ਸੁੱਖ ਦੁੱਖ ਦੇ ਵਿੱਚ ਸਾਂਝੀਦਾਰ ਹੁੰਦੇ ਸੀ। ਉਹ ਤਾਂ ਖਤਮ ਹੀ ਕਰੀ ਜਾਂਦੇ ਨਾ। ਤੁਸੀਂ ਕਹਿੰਦੇ ਸੀ ਨਾ ਵੀਰੇ 50 ਰੁਪਏ ਦਾ ਔਨਲਾਈਨ ਮਿਲਦਾ, ਤੁਸੀਂ ਇਕੱਲੀ ਇਹ ਚੀਜ਼ ਤਾਂ ਮੰਗਵਾਉਂਦੇ ਨਹੀਂ ਹੋਵੋਗੇ, ਨਾਲ ਚਾਰ ਚੀਜ਼ਾਂ ਉਹ ਵੀ ਮੰਗਵਾਉਂਦੇ ਹੋਵੋਗੇ ਜਿਹੜੀਆਂ ਨਹੀਂ ਚਾਹੀਦੀਆਂ ਹੁੰਦੀਆਂ।
ਸਹੀ ਕਹਿ ਰਹੇ ਹੋ ਵੀਰੇ। ਹਾਂਜੀ ਵੀਰੇ, ਉਹ ਤਾਂ ਐਮਰਜੈਂਸੀ ਚਾਹੀਦਾ ਸੀਗਾ ਅਤੇ।
ਰੇਟ ਹੀ 50 ਲਿਖਿਆ ਹੁੰਦਾ ਵੀਰੇ, ਜਿਹੜੇ ਡਿਲੀਵਰੀ ਚਾਰਜਸ ਪੈਂਦੇ ਆ, ਜਿਹੜਾ ਵੇਟ ਕਰਨਾ ਪੈਂਦਾ, ਜੇ ਕੋਈ ਚੀਜ਼ ਖਰਾਬ ਨਿਕਲ ਜੇ ਰਿਟਰਨ ਕਰਨੀ ਪੈਂਦੀ, ਉਹ ਵੀ ਤਾਂ ਦੇਖੋ ਨਾ।
ਹਾਂਜੀ ਵੀਰੇ, ਸਹੀ ਕਹਿ ਰਹੇ ਹੋ।
ਨਾਲੇ ਤੁਸੀਂ ਇਹ ਵੀ ਕਹਿ ਰਹੇ ਸੀਗੇ ਗੁੜ ਮੰਡੀਓਂ 50 ਦਾ ਮਿਲਦਾ, ਵੀਰੇ ਸਾਨੂੰ ਤਾਂ 65 ਦਾ ਮਿਲਦਾ, 5 ਰੁਪਈਏ ਕਮਾਉਣੇ ਹੁੰਦੇ ਆ। ਨਾਲੇ ਮੇਰੀ ਗੱਲ ਸੁਣੋ ਵੀਰੇ, ਜੇ ਅਸੀਂ 6 ਪੀਸ 8 ਪੀਸ ਲੈਣ ਵੀ ਜਾਂਦੇ ਹਾਂ, ਸਾਡਾ ਵੀ ਤਾਂ ਤੇਲ ਫੁੱਕਦਾ, ਸਾਡੀ ਵੀ ਦਿਹਾੜੀ ਲੱਗਦੀ ਹੈ, ਸਾਨੂੰ ਵੀ ਧੁੱਪ ਲੱਗਦੀ ਆ, ਮੀਂਹ ਪੈਂਦਾ, ਅਸੀਂ ਵੀ ਗਿੱਲੇ ਹੁੰਦੇ ਹਾਂ। ਦੁਕਾਨਦਾਰ ਦੀ ਕੋਈ ਜ਼ਿੰਦਗੀ ਨਹੀਂ ਵੀਰੇ, ਜਿਹੜਾ ਆਉਂਦਾ ਕੋਈ ਨਾ ਕੁਛ ਬੋਲ ਕੇ ਚੱਲ ਜਾਂਦਾ।
ਨਹੀਂ ਵੀਰੇ, ਮਾਫ ਕਰ ਦਿਓ ਮੈਨੂੰ। ਮੈਂ
ਵੀਰੇ ਮਾਫੀ ਵਾਲੀ ਕੋਈ ਗੱਲ ਨਹੀਂ ਗੀ, ਇਹ ਚੀਜ਼ਾਂ ਆਪਾਂ ਨੂੰ ਸਮਝਣੀਆਂ ਪੈਣੀਆਂ ਨੇ। ਅਸੀਂ ਵੀ ਕਿਸੇ ਦੇ ਕਸਟਮਰ ਬਣਦੇ ਹਾਂ। ਅਸੀਂ ਕੋਈ ਰਾਸ਼ਨ ਲੈਣ ਜਾਈਏ ਅਤੇ ਅਸੀਂ ਉਹਨੂੰ ਬੋਲ ਕੇ ਆ ਜੀ, ਉਹਨੂੰ ਕਿੱਦਾਂ ਦਾ ਲੱਗੂਗਾ? ਤੁਸੀਂ ਵੀ ਕੋਈ ਕੰਮ ਕਰਦੇ ਹੋਵੋਗੇ, ਤੁਹਾਡੇ ਕੋਲ ਵੀ ਕਸਟਮਰ ਆ ਜਾਏ, ਧੱਕੇ ਨਾਲ ਘੱਟ ਪੈਸੇ ਦੇ ਜਾਵੇ ਅਤੇ ਤੁਹਾਨੂੰ ਬੋਲ ਕੇ ਵੀ ਚੱਲ ਜਾਵੇ, ਕਿੱਦਾਂ ਦਾ ਲੱਗੂਗਾ?
ਹਾਂਜੀ। ਹਾਂਜੀ ਵੀਰੇ, ਬੁਰਾ ਤਾਂ ਫੀਲ ਹੋਊਗਾ।
ਇਹੀ ਚੀਜ਼ਾਂ ਨੇ ਵੀਰੇ, ਜਿੰਨਾ ਲੱਗਦਾ ਹੁੰਦਾ ਨਾ ਉਨੀ ਕਮਾਈ ਹੈ ਨਹੀਂ। ਆਏ ਇੰਨਾ ਖਰਚਾ ਕੀਤਾ ਹੋਇਆ ਨਾ ਵੀਰੇ, ਅੱਧੀਆਂ ਚੀਜ਼ਾਂ ਵਿੱਚੋਂ ਐਕਸਪਾਇਰ ਹੋ ਜਾਂਦੀਆਂ ਨੇ, ਸਾਡੇ ਪੱਲੇ ਪੈਂਦੀਆਂ ਨੇ। ਅਸੀਂ ਆਪਣੇ ਵੀ ਘਰ ਚਲਾਉਣੇ ਆ, ਇਹਨਾਂ ਦੀ ਤਨਖਾਹਾਂ ਵੀ ਦੇਣੀਆਂ ਨੇ, ਹੋਰ ਬਿਜਲੀ ਪਾਣੀ ਦੇ ਬੜੇ ਖਰਚੇ ਨੇ ਵੀਰੇ।
ਕੋਈ ਨਹੀਂ ਵੀਰੇ, ਮੇਰੇ ਵੱਲੋਂ ਮਾਫੀ, ਅਤੇ ਅੱਗੇ ਤੋਂ ਮੈਂ ਕੋਸ਼ਿਸ਼ ਕਰੂੰਗਾ ਕਿ ਔਨਲਾਈਨ ਛੱਡ ਕੇ ਤੁਹਾਡੇ ਕੋਲ ਹੀ ਆਇਆ ਕਰਾਂ। ਨਾਲੇ ਤੁਹਾਡਾ ਹਾਲ ਚਾਲ ਪੁੱਛ ਜਿਆ ਕਰੂੰਗਾ, ਨਾਲੇ ਸਮਾਨ ਤੁਹਾਡੇ ਕੋਲ ਲੈ ਜਿਆ ਕਰੂੰਗਾ।
ਬੜਾ ਅਨਮੋਲ ਰਿਸ਼ਤਾ ਹੁੰਦਾ ਵੀਰੇ, ਗ੍ਰਾਹਕ ਦਾ ਅਤੇ ਦੁਕਾਨਦਾਰ ਦਾ। ਚਾਰ ਪਲ ਹੱਸਣ ਖੇਡਣ ਲਈ ਤੁਸੀਂ ਹੁੰਦੇ ਹੋ ਸਾਡੇ ਲਈ। ਅਸੀਂ ਪਰਿਵਾਰ ਛੱਡ ਕੇ ਇੱਥੇ ਦੁਕਾਨ 'ਤੇ ਖੜ੍ਹੇ ਹਾਂ, ਤੁਸੀਂ ਸਾਡਾ ਪਰਿਵਾਰ ਹੋ। ਜੇ ਤੁਸੀਂ ਉਹ ਸਾਡੇ ਨਾਲ ਗੁੱਸੇ ਹੋ ਕੇ ਚੱਲ ਜਾਓਗੇ, ਸਾਡਾ ਕਿੱਥੇ ਦਿਲ ਲੱਗਣਾ?
ਨਹੀਂ ਵੀਰੇ, ਅੱਗੇ ਤੋਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਆਪਾਂ। ਸਾਰਾ ਸਮਾਨ ਇੱਥੇ।
ਸ਼ਰਮਿੰਦਾ ਨਾ ਹੋਵੋ ਵੀਰੇ, ਇਹ ਚੀਜ਼ਾਂ ਕਿਤੇ ਨਾ ਕਿਤੇ ਆਪ ਹੀ ਸਿੱਖਣ ਨੂੰ ਮਿਲ ਜਾਂਦੀਆਂ ਨੇ।
ਹੋਰ ਸੇਵਾ ਦੱਸੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
ਮੈਂ ਕਹਿੰਦਾ ਬੈਠੋ, ਚਾਹ ਪੀਂਦੇ ਹਾਂ।
ਨਹੀਂ ਨਹੀਂ, ਬਸ
ਜਿਹੜੀ ਚੀਜ਼ ਹੋਊਗੀ ਮਿੱਟੀ ਪਾਓ।
ਨਹੀਂ ਭਾਈ, ਤੁਸੀਂ ਮੈਨੂੰ ਬਹੁਤ ਕੁਝ ਸਿਖਾਇਆ ਵੀ ਅਤੇ ਮੈਨੂੰ ਮਾਫ਼ ਵੀ ਕਰਤਾ ਅਤੇ ਮੈਨੂੰ।
ਨਹੀਂ ਨਹੀਂ ਵੀਰੇ, ਮਾਫ ਕਰਨ ਵਾਲੇ ਅਸੀਂ ਕੌਣ ਹੁੰਦੇ ਹਾਂ? ਰੱਬ ਹੀ ਸਿਖਾਉਂਦਾ ਸਾਰਿਆਂ ਨੂੰ। ਕੀ ਪਤਾ ਇਹਦੇ ਵਿੱਚ ਤੁਹਾਡਾ ਜਾਂ ਸਾਡਾ ਕਿਸੇ ਨਾਲ ਭਲਾ ਤਾਂ ਹੋਊਗਾ ਹੀ।
ਹਾਂਜੀ ਭਾਜੀ, ਸਹੀ ਕਹਿ ਰਹੇ ਹੋ ਤੁਸੀਂ। ਚਲੋ, ਬਹੁਤ ਬਹੁਤ ਧੰਨਵਾਦ।
ਚਲੋ, ਆਉਂਦੇ ਆਉਂਦੇ ਜਾਂਦੇ ਗੇੜਾ ਮਾਰਿਆ ਕਰੋ, ਠੀਕ ਹੈ ਵੀਰੇ?
ਹਾਂਜੀ, ਜ਼ਰੂਰ ਜੀ।
ਚਾਹ ਪਾਣੀ ਪੀ ਕੇ ਜਾਇਆ ਕਰੋ ਸਾਡੇ ਕੋਲੋਂ।
ਠੀਕ ਹੈ ਵੀਰੇ, ਧੰਨਵਾਦ।
ਧੰਨਵਾਦ। ਦੇਖਿਆ, ਪਰਮਾਤਮਾ ਨੇ ਸੱਚ ਹੀ ਕਿਹਾ, ਕਿਸੇ ਦਾ ਹੱਕ ਨਹੀਂ ਮਾਰਿਆ ਜਾ ਸਕਦਾ। ਆਪਣਾ ਹੱਕ ਸੀ ਨਾ, ਤੇ ਪੂਰੀ ਇੱਜ਼ਤ ਸਨਮਾਨ ਨਾਲ ਆਪਣੇ ਕੋਲੇ ਆਇਆ।
ਹਾਂਜੀ। ਹਾਂਜੀ ਅੰਕਲ।
ਤਾਂ ਹੀ ਕਹਿੰਦੇ ਆ, ਹੱਕ ਸੱਚ ਦੀ ਕਮਾਈ ਕੀਤਿਆਂ ਨਾ ਕਦੇ ਥੁੜਦਾ ਨੀਗਾ। ਪਰਮਾਤਮਾ ਆਪੇ ਬਾਂਹ ਫੜ ਲੈਂਦਾ। ਉਹਨੂੰ ਸਬਕ ਸਿਖਾਉਣਾ ਸੀਗਾ, ਪਰਮਾਤਮਾ ਨੇ ਆਪੇ ਸਿਖਾਤਾ ਹੈ ਬਈ।
ਹਾਂਜੀ ਵੀਰੇ।
ਚਲੋ ਸ਼ਾਬਾਸ਼, ਕੰਮ ਕਰੋ।